क्या करो तुम ਮੈਨੂੰ? वही रहो, वही रहो, आप, आप वही रहो, वही रहो। ओ ये उधर ही चल जा, उधर चल जा तू।
ਉਹ ਅੱਗੇ ਆ ਜਾਓ।
निकल जा, उधर निकल जा।
ਮੈਂ ਨਿਕਲ ਨਹੀਂ ਸਕਦਾ ਯਾਰ।
क्या कर रहा तू? ਉਹਨਾਂ ਦਾ ਫਰੇਮ ਖਰਾਬ ਕਰ ਰਿਹਾ।
ਜਿੱਤ ਗਏ ਵੀ ਜਿੱਤ ਗਏ, ਜਿੱਤ ਗਏ ਵੀ ਜਿੱਤ ਗਏ, ਜਿੱਤ ਗਏ ਵੀ ਜਿੱਤ ਗਏ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਆਮ ਆਦਮੀ
ਲਾਣਾ ਨਹੀਂ, ਲਾਣਾ ਲਾਈਵ ਕਰ ਲਾਣਾ ਨਹੀਂ, ਲਾਣਾ ਨਹੀਂ ਕਰਨਾ।
यहाँ से करो ना।
ਹਾਂ ਹਾਂ, ਕਰ ਲਓ। ਭਾਜੀ ਕਿੱਥੇ ਹੋ?
और ये जो लीड मिली है, इसका यही कारण है कि आम आदमी पार्टी के काम करे हैं, लोगों को काम हैं और
भाई, धक्का क्यों मार रहे हैं?
और बड़ी संख्या में वोटें डाल के आम आदमी पार्टी को जिताया। और विरोधी बोलते थे कि ये सेमीफाइनल है, सेमीफाइनल लुधियाना वेस्ट ने आम आदमी पार्टी को जिताया और फाइनल जिताई वाला भी आम आदमी पार्टी को ही मिलेगा, पंजाब के लोग जिताएंगे।
वन टू वन क्यों साफ करवा रहा है? वन टू वन क्यों साफ करवा रहा है? मन ना करवा, उसके बाद तुम कर लेना। एक मिनट में खो जाएगा खत्म, एक मिनट में खत्म हो जाएगा बस।
देखिए, जीत का श्रेय श्री अरविंद केजरीवाल और सरदार भगवंत सिंह मान के कामों को जाता है। जो इंडस्ट्री वालों के काम एक विंडो पे होने शुरू हो गए हैं। जो युद्ध नशा विरुद्ध जो मुहिम चलाई थी उसको बूर पड़ रहा है, जन आंदोलन बन गया, लोगों ने विश्वास करा है और जो रजिस्ट्रियों का काम ऑनलाइन सीधा कर दिया।
दोनों एक यहाँ।
काम
लगातार यहाँ पे तस्वीरें दिखा रहे हैं, तो क्या लग रहा है आपको कि जीत का कारण क्या रहा?
ਪਾਰਟੀ ਪੇਜ ਤੇ ਪਾਉਣੀ ਆ, ਚਲਾ ਲਈਏ ਕਿ ਇਕੱਠੀ ਕਰ ਲਈਏ? ਇਕੱਠੀ ਕਰ ਲਓ, ਕਰ ਲਓ, ਕਰ ਲਓ, ਕਰ ਲਓ, ਕਰ ਲਓ। ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਈ ਆ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਆ। ਜਿਹੜੇ ਵਪਾਰੀਆਂ ਦੇ ਕੰਮ ਸਿੰਗਲ ਵਿੰਡੋ ਤੇ ਹੋ ਰਹੇ ਆ, ਉਹ ਤੋਂ ਵਪਾਰੀ ਖੁਸ਼ ਹੋਏ ਆ। ਜਿਹੜੀਆਂ ਰਜਿਸਟਰੀਆਂ ਆਨਲਾਈਨ ਕੀਤੀਆਂ ਗਈਆਂ, ਜਿਹਦੇ 'ਚ ਕਰਪਸ਼ਨ ਹੁੰਦੀ ਸੀ, ਕਰਪਸ਼ਨ ਖਤਮ ਕੀਤੀ ਗਈ ਆ। ਉਹਦੇ ਤੋਂ ਆਮ ਲੋਕ, ਜਿੰਨੇ ਕਿਸੇ ਨੇ ਕੋਈ ਪੰਜ ਮਰਲੇ ਘਰ ਲੈਣਾ, ਦਸ ਮਰਲੇ ਘਰ ਲੈਣਾ ਜਾਂ ਕਿਸੇ ਨੇ ਵੱਧ ਜ਼ਮੀਨ ਲੈਣੀ ਆ, ਲੋਕਾਂ ਦੀ ਲੁੱਟ ਬੰਦ ਹੋ ਗਈ ਆ, ਉਹਦੇ ਤੋਂ ਲੋਕ ਖੁਸ਼ ਹੋਏ ਆ। ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਚਲਾਈ ਆ, ਉਹ ਜਨ ਅੰਦੋਲਨ ਬਣ ਚੁੱਕੀ, ਉਹਦੇ ਤੋਂ ਲੋਕ ਖੁਸ਼ ਹੋਇਆ ਵੀ ਇਹ ਜ਼ਹਿਰ ਬੰਦ ਹੋਊਗਾ ਤੇ ਸਾਡੇ ਪੁੱਤ ਸਾਡੇ ਕਮਾਈਆਂ ਕਰਕੇ ਤਰੱਕੀਆਂ ਕਰਨਗੇ ਤੇ ਜ਼ਹਿਰ ਖਤਮ ਹੋ ਕੇ ਸਾਡਾ ਪੰਜਾਬ ਤਰੱਕੀ ਕਰੂਗਾ। ਹੋਰ ਜੇ ਆਪਾਂ ਗੱਲ ਕਰੀਏ, ਹਰ ਘਰ ਨੂੰ ਫਾਇਦਾ ਮਿਲਿਆ। ਜਿਹੜੀ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਆ, ਉਹਦੇ 'ਚ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਹਰ ਪਰਿਵਾਰ ਨੂੰ ਮਹੀਨੇ ਦਾ ਤਿੰਨ ਚਾਰ ਹਜ਼ਾਰ ਦਾ ਉਹ ਫਾਇਦਾ ਆ। ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਆ, ਲੋਕ ਆਪ ਮੁਹਾਰੇ ਬੋਲਦੇ ਆ। ਆ ਨਹਿਰੀ ਪਾਣੀ ਭਾਵੇਂ ਸਿੰਚਾਈ ਲਈ ਖੇਤਾਂ ਨੂੰ ਦਿੱਤਾ ਵਾ ਪਿੰਡਾਂ ਦੇ ਖੇਤਰਾਂ ਦੇ ਵਿੱਚ, ਸਾਨੂੰ ਇਹ ਵੀ ਸ਼ਾਇਦ ਪਿੰਡਾਂ ਦੇ ਵਿੱਚ ਹੀ ਲੋਕਾਂ ਨੂੰ ਪਤਾ, ਪਰ ਜਦੋਂ ਅਸੀਂ ਪ੍ਰਚਾਰ ਕਰਨ ਲਈ ਜਾਂਦੇ ਹਾਂ, ਸਾਨੂੰ ਇੰਡਸਟਰੀ ਵਾਲੇ, ਜਿਹੜੇ ਨੌਕਰੀਆਂ ਤੇ ਲੱਗੇ ਲੋਕ, ਉਹ ਪੜ੍ਹੇ ਲਿਖੇ ਲੋਕ ਲੁਧਿਆਣੇ ਵੈਸਟ ਦੇ ਵਿੱਚ, ਉਹ ਆਪ ਕਹਿੰਦੇ ਸੀ ਜਿਹੜਾ ਤੁਸੀਂ ਨਹਿਰਾਂ ਦਾ ਪਾਣੀ ਖੇਤਾਂ ਨੂੰ ਦਿੱਤਾ ਪਿੰਡਾਂ ਦੇ ਵਿੱਚ, ਉਹਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਸੇਵ ਹੋ ਗਿਆ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਜਿਹੜਾ ਧਰਤੀ ਹੇਠਲਾ ਸੇਵ ਹੋਇਆ ਪਾਣੀ ਆ ਉਹ ਪੀਣਗੀਆਂ ਤੇ ਸਾਡੇ ਤੇ ਮਾਣ ਕਰਨਗੀਆਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਜਿਹੜਾ ਪਾਣੀ ਹਰਿਆਣਾ ਤੇ ਰਾਜਸਥਾਨ ਲੈ ਕੇ ਜਾ ਰਿਹਾ ਸੀ, ਉਹ ਪਾਣੀ ਰੋਕ ਕੇ ਪੰਜਾਬ ਦੇ ਖੇਤਾਂ ਨੂੰ ਦਿੱਤਾ ਤੇ ਧਰਤੀ ਹੇਠਲਾ ਪਾਣੀ ਸਾਡੇ ਪੀਣ ਲਈ ਬਚਾਇਆ। ਉਹ ਚੀਜ਼ ਦਾ ਵੀ ਅਸਰ ਬੜਾ ਵੱਡਾ ਗਿਆ। ਵੇਖੋ, ਪਾਣੀ ਉਹ ਚੀਜ਼ ਆ, ਇਨਸਾਨ ਨੂੰ ਜਿਉਂਦੇ ਰਹਿਣ ਲਈ ਪਾਣੀ, ਹਵਾ ਤੇ ਅਨਾਜ ਦੀ ਲੋੜ ਪੈਂਦੀ ਆ। ਪਾਣੀ ਹੋਊਗਾ ਤੇ ਫੇਰ ਹੀ ਰੁੱਖ ਲੱਗਣਗੇ ਤੇ ਆਕਸੀਜਨ ਪੈਦਾ ਹੋਊਗੀ। ਪਾਣੀ ਹੋਊਗਾ ਅਸੀਂ ਤਾਂ ਹੀ ਚਾਵਲ ਤੇ ਕਣਕ ਦੀ ਖੇਤੀ ਕਰ ਸਕਦੇ ਹਾਂ, ਅਨਾਜ ਵੀ ਫੇਰ ਹੀ ਪੈਦਾ ਹੋਣਾ। ਪਾਣੀ ਸਭ ਤੋਂ ਵੱਡੀ ਇਨਸਾਨ ਨੂੰ ਜਿਉਂਦੇ ਰੱਖਣ ਲਈ ਵੱਡੀ ਅ- ਅਨਾਮਤ ਆ। ਇਹਦੇ ਤੋਂ ਬਿਨਾ ਕੋਈ ਵੀ ਵਿਅਕਤੀ ਜਿਹੜਾ ਉਹ ਜਿਉਂਦਾ ਨਹੀਂ ਰਹਿ ਸਕਦਾ। ਜੇ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਾਣੀ ਨੂੰ ਸੇਵ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨੂੰ ਸੇਵ ਕੀਤਾ, ਪੰਜਾਬ ਦੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ ਸੇਵ ਕੀਤਾ। ਤੇ ਇਹ ਆਉਣ ਵਾਲਾ ਸਮਾਂ ਜਿਹੜਾ ਵਾ, ਇਹ ਜਿਹੜੇ ਲੋਕ ਕਹਿੰਦੇ ਸੀ ਨਾ ਵੀ ਇਹ ਜ- ਇਹ ਵਿਰੋਧੀ ਕਹਿੰਦੇ ਸੀ ਵੀ ਇਹ ਜਿਹੜੀ ਇਹ ਇਲੈਕਸ਼ਨ ਆ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਆ, ਸੈਮੀ ਫਾਈਨਲ ਲੁਧਿਆਣੇ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਤਾ। ਜਿਹੜਾ ਸਤਾਈ ਵਾਲਾ ਫਾਈਨਲ ਉਹ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤੂਗਾ।
ਠੀਕ ਠੀਕ ਹੈ ਬਾਈ ਜੀ, ਮੁਬਾਰਕਾਂ ਬਹੁਤ ਬਹੁਤ।
ਧੰਨਵਾਦ, ਧੰਨਵਾਦ ਜੀ,
ਵਧਾਈਆਂ ਬਹੁਤ।
ਧੰਨਵਾਦ, ਵਧਾਈਆਂ ਜੀ।
कि बहुत बड़ी जीत हुई है, क्या क्या कहना चाहेंगे? खोल दे इसको, खोल दिया कर यार, इंटरनल माइक है, तुरंत कैसे कर दिया।
ਧੰਨਵਾਦ ਜੀ, ਧੰਨਵਾਦ ਜੀ ਬਹੁਤ ਬਹੁਤ। ਦੇਖੀਏ ਲੁਧਿਆਣਾ ਵੈਸਟ ਕੀ ਜੇ ਜੋ ਜੀਤ ਹੋਈ ਹੈ
कहाँ गया राहुल, कहाँ गया?
ਕੀਮਾ ਆ ਗਿਆ।
राहुल, हाँ।
ਚਾਹੇ ਅਕਾਲੀ, ਕਾਂਗਰਸ,
अभी नहीं, अभी कुछ नहीं, भाई चल रहा उनका फोटो दिखा दे।
ਜੇ ਤਿੰਨੇ ਇਕੱਠੇ ਹੋ ਜਾਣ, ਜਿੱਤ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ
ਜਿੰਦਾਬਾਦ।
ਰਾਹੁਲ, ਰਾਹੁਲ।
ਦਿੰਦੇ ਹੋ ਆਪਦੀ ਜਿੱਤ ਦਾ ਬਿਲਕੁਲ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਜਿਹੜੀ ਹੋਈ ਹੈਗੀ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੀ ਜਿੱਤ ਹੋਈ ਆ, ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਦੀ ਜਿੱਤ ਹੋਈ ਆ, ਕਿਉਂਕਿ ਜਿਹੜੇ ਲੋਕ ਕਹਿੰਦੇ ਸੀਗੇ ਕਿ ਲੈਂਡ ਪੂਲਿੰਗ ਗਲਤ ਆ, ਅੱਜ ਸਾਬਤ ਹੋ ਗਿਆ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਬਿਲਕੁਲ ਠੀਕ ਬਣੀ ਆ ਔਰ ਜਿਹਦੇ ਨਾਲ ਪੰਜਾਬ ਦੇ ਕਿਸਾਨ ਨੂੰ ਫਾਇਦਾ ਹੋਣਾਗਾ।
ਆਮ ਆਦਮੀ ਪਾਰਟੀ।
ਜਿਹੜੇ ਕਹਿੰਦੇ ਸੀ ਕਿ ਇੰਡਸਟਰੀ ਦੀਆਂ ਪਾਲਿਸੀਆਂ ਗਲਤ ਨੇ, ਅੱਜ ਉਹ ਲੋਕ ਹਾਰੇ ਨੇ। ਅੱਜ ਸੱਚਾਈ ਦੀ ਜਿੱਤ ਹੋਈ ਆ ਕਿ ਲੈਂਡ ਜਿਹੜੀਆਂ ਪਾਲਿਸੀਆਂ ਸੀ ਉਹ ਸਾਰੀਆਂ ਠੀਕ ਬਣੀਆਂ ਨੇਗੀਆਂ। ਅੱਜ ਇਸ ਗੱਲ ਦੀ ਜਿੱਤ ਹੋਈ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੁਰੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਮਿਲੀਆਂ ਨੇ, ਅੱਜ ਉਸ ਗੱਲ ਦੀ ਜਿੱਤ ਹੋਈ ਆ। ਅੱਜ ਜੋ ਯੁੱਧ ਨਸ਼ੇ ਦੇ ਵਿਰੁੱਧ ਇੱਕ ਲੜਾਈ ਆਮ ਆਦਮੀ ਪਾਰਟੀ ਲੜ ਰਹੀ ਹੈ, ਉਹਦੀ ਜਿੱਤ ਹੋਈ ਆ। ਪੰਜਾਬ ਦੇ ਲੋਕਾਂ ਨੇ ਸੰਕੇਤ ਦਿੱਤਾਗਾ ਕਿ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਹੀ ਕੰਮ ਕਰ ਰਹੀ ਹੈ। ਸਾਰੀਆਂ ਜਿਹੜੀਆਂ ਅਸੀਂ ਚੰਗੀਆਂ ਪਾਲਿਸੀਆਂ ਲੈ ਕੇ ਜਾ ਰਹੇ ਹਾਂ, ਉਹਦੀ ਜਿੱਤ ਹੋਈ ਆ।
ਮੈਂ ਆਪਾਂ ਬਿੱਟੂ ਦੀ ਗੱਲ ਕਰੀਏ, ਜਿਹੜੇ ਕੇਂਦਰ ਰਾਜ ਮੰਤਰੀ ਹੈਗੇ ਨੇ, ਉਹਨਾਂ ਦੇ ਟਾਈਮ ਜਿੰਨੀ ਲੀਡ ਸੀਗੀ ਉਹ ਵੀ ਨਹੀਂ ਬਚਾ ਸਕੇ। ਔਰ ਦੂਜੇ ਪਾਸੇ ਚਰਨ ਸਿੰਘ ਚੰਨੀ ਜਿਹੜੇ ਸੀਗੇ, ਉਹ ਬਹੁਤ ਦਾਅ ਠੋਕਦੇ ਕਿ ਸਾਡੀ ਪਾਰਟੀ ਤੇ ਸਾਡਾ ਉਮੀਦਵਾਰ ਜਿੱਤੇਗਾ।
ਦੇਖੋ, ਝੂਠ ਜਿਹੜਾ ਨਾ, ਝੂਠ ਕਦੇ ਜਿੱਤਦਾ ਨਹੀਂ ਹੁੰਦਾ। ਝੂਠ ਦਾ ਪ੍ਰਚਾਰ ਤਾਂ ਵੱਡਾ ਹੋ ਸਕਦਾਗਾ, ਪਰ ਮੈਂ ਸਮਝਦਾ ਝੂਠ ਕਦੇ ਜਿੱਤ ਪ੍ਰਾਪਤ ਨਹੀਂ ਕਰਦਾ। ਜਿਹੜੀ ਸੱਚਾਈ ਆ ਉਹਦੀ ਜਿੱਤ ਹੋਈ ਆ। ਅਸੀਂ ਬਿਲਕੁਲ ਸੱਚਾਈ ਨੂੰ ਲੈ ਕੇ ਲੜੇ ਸੀ, ਇਮਾਨਦਾਰੀ ਨੂੰ ਲੈ ਕੇ ਲੜੇ ਸੀ, ਇਮਾਨਦਾਰੀ ਨਾਲ ਇਲੈਕਸ਼ਨ ਲੜੇ ਸੀ। ਸੋ ਇਮਾਨਦਾਰੀ ਨੂੰ ਮੈਂ ਸਮਝਦਾ ਬੂਰ ਪਿਆ।
ਅਕਾਲੀ ਬੀਜੇਪੀ ਦੀ ਅਕਾਲੀ ਬੀਜੇਪੀ ਦਾ ਗਠਬੰਧਨ ਨੂੰ ਕਿੱਦਾਂ ਦੇਖਦੇ ਹੋ?
ਅਕਾਲੀ ਦਲ ਗਠਬੰਧਨ, ਅਕਾਲੀ ਦਲ ਚਾਹੇ ਕਾਂਗਰਸ ਪਾਰਟੀ ਨਾਲ ਕਰ ਲਵੇ, ਚਾਹੇ ਭਾਰਤੀ ਜਨਤਾ ਪਾਰਟੀ ਨਾਲ ਕਰ ਲਵੇ, ਚਾਹੇ ਬਹੁਜਨ ਸਮਾਜ ਪਾਰਟੀ ਨਾਲ ਕਰ ਲਵੇ, ਚਾਹੇ ਹੋਰ ਕਿਸੇ ਮਰਜ਼ੀ ਪਾਰਟੀ ਨਾਲ, ਤੇਲਗੂ ਦੇਸ਼ਮੀ ਪਾਰਟੀ ਨਾਲ ਕਰ ਲਵੇ, ਅਕਾਲੀ ਦਲ ਦੀ ਸਰਕਾਰ ਨਹੀਂ ਬਣ ਸਕਦੀ।
ਤੇ ਬਿਲਕੁਲ ਅਕਾਲੀ ਦਲ ਸਰਕਾਰ ਨੇ ਲੱਡੂ ਖਿਲਾ ਕੇ ਦੇਖੋ ਜਿਹੜਾ ਹੈਗਾ ਸਵਾਗਤ ਕੀਤਾ ਜਾ ਰਿਹਾ ਹੈਗਾ।
ਦੋ ਹਜ਼ਾਰ ਸਤਾਈ ਦੀ ਤਸਵੀਰ ਨਜ਼ਰ ਆ ਗਈ, ਦੋ ਹਜ਼ਾਰ ਸਤਾਈ ਦੀ ਤਸਵੀਰ।
ਜਸ਼ਨ ਜਿਹੜਾ ਹੈਗਾ ਹਰ ਪਾਸੇ ਜਿਹੜਾ ਮਨਾਇਆ ਜਾ ਰਿਹਾ, ਤੁਸੀਂ ਦੇਖਿਆ ਹੈਗਾ।
ਬਿਲਕੁਲ ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਕਿ ਵੀਹ ਸੌ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਲੀਡ ਦੇ ਨਾਲ ਸਰਕਾਰ ਬਣਾਊਗੀ।
ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਜਿੱਤ ਨੂੰ? ਅਹ ਕਿਸ ਦੀ ਪ੍ਰਾਪਤੀ ਤੁਹਾਨੂੰ ਜ਼ਿਆਦਾ ਲੱਗ ਰਹੀ ਹੈ, ਕਾਂਗਰਸ ਜਾਂ ਬੀਜੇਪੀ ਵੱਲੋਂ? ਆਮ ਆਦਮੀ ਪਾਰਟੀ ਦਾ ਤਾਂ ਅਸੀਂ ਦੇਖ ਹੀ ਲਿਆ ਕਿ ਅੱਗੇ ਚੱਲ।
ਬਿਲਕੁਲ ਬੜਾ ਸਪਸ਼ਟ ਆ ਕਿ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਈ ਆ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੇ ਮੋਹਰ ਲਾਈ ਆ। ਜੋ ਪਾਲਿਸੀਆਂ ਆਮ ਆਦਮੀ ਪਾਰਟੀ ਨੇ ਪਿਛਲੇ ਸਮੇਂ 'ਚ ਬਣਾਈਆਂ ਨੇ, ਚਾਹੇ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਚਾਹੇ ਇੰਡਸਟਰੀ ਦੀ ਪਾਲਿਸੀ ਬਣਾਈ ਆ, ਚਾਹੇ ਚੁਰੰਜਾ ਹਜ਼ਾਰ ਨੌਕਰੀਆਂ ਪੰਜਾਬ ਦੇ ਨੌਜਵਾਨ ਦਿੱਤੀਆਂ ਨੇਗੀਆਂ, ਚਾਹੇ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਲੜਾਈ, ਇੱਕ ਬਹੁਤ ਵੱਡਾ ਯੁੱਧ ਦੀ ਲੜਾਈ ਲੜ ਰਹੇ ਆ, ਉਹਦੀ ਜਿੱਤ ਹੋਈ ਆ, ਚਾਹੇ ਪੰਜਾਬ ਦੇ ਅੰਦਰ ਅਸੀਂ ਜੋ ਕਰਪਸ਼ਨ ਖਤਮ ਕਰ ਰਹੇ ਆ ਉਹਦੀ ਜਿੱਤ ਹੋਈ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਸਹੀ ਦਿਸ਼ਾ ਵੱਲ, ਸਹੀ ਜਿਹੜੀ ਆ ਟਰੈਕ ਤੇ ਲੈ ਕੇ ਜਾ ਰਹੀ ਆ। ਪੁਰਾਣਾ ਇਤਿਹਾਸ ਬੋਲਦਾ ਕਿ ਅਕਾਲੀ ਦਲ ਨੇ ਪੰਜਾਬ ਨੂੰ ਬਰਬਾਦ ਕੀਤਾ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਨੂੰ ਬਰਬਾਦ ਕੀਤਾ, ਕਾਂਗਰਸ ਪਾਰਟੀ ਨੇ ਪੰਜਾਬ 'ਚ ਨਸ਼ਾ ਫੈਲਾਇਆਗਾ। ਸੋ ਇਸ ਗੱਲ ਕਰਕੇ ਅੱਜ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੇ ਮੋਹਰ ਲਾਤੀ ਕਿ ਆਮ ਆਦਮੀ ਪਾਰਟੀ ਹੀ ਵੀਹ ਸੌ ਸਤਾਈ ਜਿੱਤੂਗੀ ਔਰ ਆਉਣ ਵਾਲੇ ਸਮੇਂ 'ਚ।
operation sindoor ਬਹੁਤ ਵਾਰ ਕਿਹਾ ਗਿਆ, ਦਿੱਲੀ ਤੋਂ ਆਏ ਲੀਡਰਸ, ਹਰਿਆਣਾ ਤੋਂ ਆਏ ਸੀਐਮ ਸਾਰੇ, ਤੇ ਬੜੀ ਕਨਵਿੰਸਿੰਗ ਕੀਤੀ ਭਾਜਪਾ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਆਏ ਸੀਗੇ, ਦਿੱਲੀ ਦੇ ਮੁੱਖ ਮੰਤਰੀ ਤੁਹਾਨੂੰ ਪਤਾਗਾ ਰੇਖਾ ਗੁਪਤਾ ਜੀ ਆਏ ਸੀ, ਕਿਸ ਤਰ੍ਹਾਂ ਨਾ ਉਹਨਾਂ ਨੂੰ ਪੰਜਾਬ ਦਾ ਇਤਿਹਾਸ ਪਤਾ ਸੀ, ਨਾ ਸਾਡੇ ਗੁਰੂਆਂ ਪੀਰਾਂ ਬਾਰੇ ਪਤਾ ਸੀ। ਉਹ ਝੂਠ ਬੋਲਣ ਆਏ ਸੀ, ਲੋਕਾਂ ਨੇ ਨਕਾਰ ਕੇ ਭੇਜ ਦਿੱਤੇ। ਤੋਂ ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਅੰਦਰ ਕਦੇ ਝੂਠ ਨਹੀਂ ਚੱਲ ਸਕਦਾ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਸੱਚ ਨੂੰ, ਸੱਚਾਈ ਨੂੰ ਪਿਆਰ ਕਰਦੇ ਨੇ। ਪੰਜਾਬ ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ।
ਜੇ ਅਕਾਲੀ ਭਾਜਪਾ ਇਕੱਠੇ ਹੁੰਦੇ ਤੇ ਕੁਝ ਕਮਾਲ ਹੁੰਦਾ?
ਅਕਾਲੀ, ਭਾਜਪਾ, ਕਾਂਗਰਸ ਸਾਰਿਆਂ ਨੂੰ ਇਕੱਠੇ ਕਰ ਦੋ, ਰਿਜ਼ਲਟ ਜ਼ੀਰੋ ਹੀ ਰਹਿਣਾਗਾ। ਲੋਕਾਂ ਨੇ ਜਿਹੜੇ ਪਰਖੇ ਹੋਏ ਲੋਕ ਨੇ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾਗਾ, ਉਹਨਾਂ ਨੂੰ ਦੁਬਾਰਾ ਕਦੇ ਸੱਤਾ 'ਚ ਨਹੀਂ ਲੈ ਕੇ ਆਉਣਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਬਿਲਕੁਲ, ਸੱਤਾ ਦੇ ਵਿੱਚ ਲੋਕਾਂ ਨੂੰ ਨਹੀਂ ਮੌਕਾ ਮਿਲਦਾ, ਇਹਨਾਂ ਵੱਲੋਂ ਕਿਹਾ ਗਿਆ ਹੈ। ਇੱਕ ਦੋ ਹਜ਼ਾਰ
कहाँ घूम रहे हो? हाँ हाँ।
ਨਜ਼ਰ ਆ ਰਿਹਾ ਹੈ।
ਲੁਧਿਆਣਾ ਦੇ ਵਿੱਚ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਦਫ਼ਤਰ ਹੈ, ਉਸ ਦੇ ਬਾਹਰ ਲਗਾਤਾਰ ਜਿੱਤ ਦਾ ਜਸ਼ਨ ਜਿਹੜਾ ਉਹ ਪਾਰਟੀ ਵਰਕਰ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਲੀਡਰ ਜਿਹੜੇ ਨੇ ਉਹ ਅੱਜ ਦਾ ਜਸ਼ਨ ਮਨਾ
ਆ
ਪ੍ਰਚਾਰ ਦੇ ਵਿੱਚ ਵੀ ਆਪ ਲੀਡਰ ਸਭ ਤੋਂ ਮੂਹਰੇ ਸੀ, ਦੇ ਵਿੱਚ ਵੀ ਆਪ ਲੀਡਰ ਜਿਹੜੇ ਨੇ ਉਹ ਸਭ ਤੋਂ ਮੂਹਰੇ ਨਜ਼ਰ ਆ ਰਹੇ ਨੇ।
ਕੋਈ ਆਪਣੀ ਪਾਰਟੀ ਦਾ ਹੋਵੇ, ਉਹ ਵੀ ਖਾਸ ਕਰਕੇ ਚੋਣ ਪੰਜਾਬ ਦੀਆਂ ਲੀਡਰਾਂ ਦੀਆਂ ਜਿੱਤ।
ਉਹ ਬਾਈ
ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਪਾਲਿਸੀਆਂ, ਉਹਨਾਂ ਦੇ ਕੰਮ ਲੋਕਾਂ ਨੇ ਸਲਾਹੇ ਆ, ਲੋਕਾਂ ਨੇ ਪਿਆਰ ਕੀਤਾ ਤੇ ਅੱਜ ਸਾਨੂੰ ਜਿਹੜੀ ਜਿੱਤ ਆ, ਜਿਹੜੀ ਦੋ ਹਜ਼ਾਰ ਬਾਈ ਵਾਲੀ ਸੀ, ਉਹਦੇ ਨਾਲੋਂ ਵੱਡੀ ਜਿੱਤ ਮਿਲੀ। ਪਝੱਤਰ ਫੁੱਟ ਮਾਰਜਨ ਸੀ ਦੋ ਹਜ਼ਾਰ ਬਾਈ ਵੇਲੇ ਇਸ ਸੀਟ ਦਾ, ਅੱਜ ਪਝੱਤਰ ਫੁੱਟ ਤੋਂ ਅੱਗੇ ਲੰਘ ਗਿਆ। ਵੋਟ ਪੋਲਿੰਗ ਤੇਰਾਂ ਪਰਸੈਂਟ ਘੱਟ ਹੋਈ ਆ, ਪਰ ਸਾਡੀ ਲੀਡ ਅੱਗੇ ਨਾਲੋਂ ਜ਼ਿਆਦੀ। ਇਹਦਾ ਮਤਲਬ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਰੇਜ਼ ਆ, ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ।
हुई है यहाँ पे अरविंद केजरीवाल।
ਪਾਰਟੀ ਤੈਨੂੰ ਵੈਸੇ ਹੀ।
इधर दो लाख है यार, दिमाग उधर
क्या करेगा उधर जाकर? मीडिया उधर से है।
ਸਰ, ਕੀ ਕਹਿਣਾ ਚਾਹੋਗੇ ਅੱਜ ਲੁਧਿਆਣੇ ਦੀ ਜਿੱਤ ਤੇ ਜੀ?
ਅੱਜ ਸਭ ਤੋਂ ਪਹਿਲਾਂ ਮੈਂ ਸ਼ੁਕਰ ਕਰਦਾ ਪ੍ਰਮਾਤਮਾ ਦਾ, ਜਿਨ੍ਹਾਂ ਨੇ ਸਾਡੇ ਹਲਕਾ ਵੈਸਟ ਦੀ ਬਹੁਤ ਵੱਡੀ ਜਿੱਤ ਦਿੱਤੀ ਹੈ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵੈਸਟ ਹਲਕੇ ਦੇ ਲੋਕਾਂ ਦਾ, ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਦੀ ਜਿੱਤ ਦਿੱਤੀ ਹੈ। ਸੋ ਪੂਰੇ ਲੁਧਿਆਣਾ ਵਾਸੀਆਂ ਨੂੰ ਅੱਜ ਮੁਬਾਰਕਬਾਦ ਦਿੰਦੇ ਹੋਏ ਆਮ ਆਦਮੀ ਪਾਰਟੀ ਨੂੰ ਬਹੁਤ ਮੁਬਾਰਕਬਾਦ ਕਿ ਗੁਜਰਾਤ 'ਚ ਵੀ ਜਿੱਤ ਹੋਈ, ਪੰਜਾਬ 'ਚ ਵੀ ਜਿੱਤ ਹੋਈ। ਪੰਜਾਬ ਦੇ ਲੋਕ, ਪੂਰੇ ਦੇਸ਼ ਦੇ ਲੋਕ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਆ, ਇਸੇ ਤਰ੍ਹਾਂ ਕਰਦੇ ਰਹਿਣਗੇ। ਔਰ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਉਣਗੀਆਂ, ਇਹ ਅੱਜ ਹੀ ਅਨਾਉਂਸ ਕਰਦੇ ਆ। ਸੋ ਸ਼ੁਕਰ ਹੈ ਪ੍ਰਮਾਤਮਾ ਦਾ। ਲੋਕਾਂ ਨਾਲ ਵਾਅਦਾ ਕਿ ਸੇਵਾਦਾਰ ਬਣ ਕੇ ਜਿਹੜੀ ਸੇਵਾ ਸ਼ੁਰੂ ਕੀਤੀ ਹੋਈ ਹੈ, ਇਹ ਸੇਵਾ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਸੇਵਾਦਾਰ ਬਣ ਕੇ, ਨਿਮਾਣੇ ਬਣ ਕੇ, ਲੋਕਾਂ ਦੇ ਨੌਕਰ ਬਣ ਕੇ ਇਹ ਸੇਵਾ ਇਸੇ ਤਰ੍ਹਾਂ ਨਿਭਾਉਂਦੇ ਰਹਿਣਗੇ। ਸੋ ਪੂਰੀ ਆਮ ਆਦਮੀ ਪਾਰਟੀ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਗੁਜਰਾਤ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ।
एक मिनट रुक जा, रुक रुक, इनको ले, इनको बुलाएंगे। Sir, sir, sir.
Ludhiana ਦੀ ਜਨਤਾ ਨੇ ਭਰੋਸਾ ਜਤਾਇਆ, ਦੂਜੇ ਪਾਸੇ ਗੁਜਰਾਤ।
ਹਾਂ, ਇੱਕ ਮਿੰਟ ਮੈਂ ਕਰਦਾ। ਹਾਂਜੀ ਹਾਂਜੀ ਹਾਂਜੀ।
ਮੈਂ ਅਹ, ਲੁਧਿਆਣਾ ਦੀ ਜਿਹੜੀ ਸ਼ਾਨਦਾਰ ਜਿੱਤ ਹੋਈ ਆ, ਇਹਦੇ ਵਿੱਚ ਲੁਧਿਆਣਾ ਵੈਸਟ ਦੇ ਸਮੂਹ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ, ਬੜੀ ਮਿਹਨਤ ਮਿਹਨਤ ਦੇ ਨਾਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਣਾ ਫਤਵਾ ਜਿਹੜਾ ਆ ਉਹ ਦਿੱਤਾ ਆ ਔਰ ਸੰਜੀਵ ਅਰੋੜਾ ਜੀ ਨੂੰ ਜਿਤਾਇਆ। ਔਰ ਨਾਲ ਦੇ ਨਾਲ ਅ, ਮੈਂ ਧੰਨਵਾਦੀ ਆ ਆਪਣੇ ਮਾਨਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਬੜੇ ਅ, ਵਧੀਆ ਤਰੀਕੇ ਦੇ ਨਾਲ ਕੰਪੇਨ ਜਿਹੜੀ ਆ ਉਹ ਸੰਭਾਲੀ ਹੋਈ ਸੀਗੀ ਔਰ ਅ, ਜੋ ਪਾਲਿਸੀਆਂ ਮਾਨ ਸਾਹਿਬ ਨੇ ਪਿਛਲੇ ਤਿੰਨ ਸਵਾ ਤਿੰਨ ਸਾਲ ਦੇ ਵਿੱਚ ਲਾਗੂ ਕੀਤੀਆਂ ਨੇ, ਉਹਨਾਂ ਪਾਲਿਸੀਆਂ ਨੂੰ ਬੂਰ ਪਿਆ ਆ ਔਰ ਲੋਕਾਂ ਨੇ ਉਹਨਾਂ ਦੀਆਂ ਅ, ਲੋਕ ਹਿੱਤ ਵਾਲੀਆਂ ਜਿਹੜੀਆਂ ਪਾਲਿਸੀਆਂ ਨੇ, ਉਹਨਾਂ ਦੇ ਉੱਤੇ ਮੋਹਰ ਲਗਾਈ ਹੈ।
ਸਰ, ਲੁਧਿਆਣੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਲੁਧਿਆਣੇ ਦੇ ਲੋਕਾਂ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਜਿਹੜੀ ਅ, ਦੂਜੀਆਂ ਪਾਰਟੀਆਂ ਕਹਿ ਰਹੀਆਂ ਸੀਗੀਆਂ ਕਿ ਸੈਮੀ ਫਾਈਨਲ ਹੋਊਗਾ, ਇਹ- ਇਹਦੇ ਤੋਂ ਡਿਸਾਈਡ ਹੋਊਗਾ, ਲੁਧਿਆਣੇ ਲੋਕਾਂ ਲੁਧਿਆਣੇ ਦੇ ਲੋਕਾਂ ਨੇ ਜਵਾਬ ਦੇ ਦਿੱਤਾ ਕਿ ਸੈਮੀ ਫਾਈਨਲ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਇਆ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਫਾਈਨਲ ਦੇ ਵਿੱਚ ਵੀ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕਰੂਗੀ।
सरकार झूठ कांग्रेस पार्टी बोल रही थी, अकाली दल बोल रहा था, भारतीय जनता पार्टी बोल रहा था, उसकी हार हुई है। ये सच्चाई की जीत हुई है, ईमानदारी की जीत हुई है। जो पॉलिसियां आम आदमी पार्टी ने बनाई है, उन पॉलिसियों की जीत हुई है कि पंजाब में कैसे सरदार भगवंत सिंह मान जी अच्छा काम कर रहे हैं, हमारे नेशनल कन्वीनर अरविंद केजरीवाल जी कैसे अच्छा काम कर रहे हैं, क्योंकि झूठ फैलाया जा रहा है कि लैंड पॉलिसी गलत है, लैंड पूलिंग पॉलिसी। आज लुधियाना के लोगों ने बता दिया कि लैंड पूलिंग पॉलिसी बिल्कुल अच्छी पॉलिसी है। लुधियाना के लोगों ने बता दिया कि पंजाब में जो इंडस्ट्री की पॉलिसी बन रही है, बिल्कुल वो अच्छी बन रही है और पंजाब में इंडस्ट्री आगे बढ़ रही है। इसीलिए लुधियाना के लोगों ने मोहर लगा दी, क्योंकि लुधियाना में बहुत सारी इंडस्ट्री रहती है और खास करके लुधियाना वेस्ट में बहुत सारे इंडस्ट्रियलिस्ट रहते हैं, तो ये संकेत दे दिया। और दूसरा, जो युद्ध नशे के विरुद्ध आम आदमी पार्टी ने पूरे पंजाब में शुरू किया, उसके ऊपर लोगों ने मोहर लगा दी है। जो करप्शन के अगेंस्ट आम आदमी पार्टी ने जंग शुरू की है, उस पर लोगों ने मोहर लगा दी है। तो जो हमने लोगों को रोजगार देने का वादा किया था और रोजगार दे रहे हैं, उसके ऊपर लोगों ने हमें मुबारकबाद दी है। तो मैं समझता हूं आने वाले समय में आम आदमी पार्टी देश में आगे बढ़ेगी और ईमानदारी आगे बढ़ेगी, ईमानदार लोग आगे बढ़ेंगे। जो झूठ भारतीय जनता पार्टी फैला रही है, जो कभी सिंदूर का शगुफा छोड़ दिया, कभी कुछ और झूठ बोल दिया। अब सभी झूठ हारेंगे और सच्चाई जीतेगी। अरे, विपक्ष जब हार रहा होता है ना, तो ऐसे ही दोष लगाता है। कोई मशीनरी यूज नहीं हुई। हमारे सभी लोग सभी लोग जो प्रचार पे गए, हमारे मंत्रीगण खड़े हैं, एक भी शिकायत इनके खिलाफ नहीं आई। हमारे सेक्रेटरी खड़े हैं, चेयरमैन साहब खड़े हैं, इनके खिलाफ एक भी शिकायत नहीं आई। हमारे मीडिया के लोग खड़े हैं, एक भी शिकायत इनके खिलाफ नहीं। मेरे को एक बताने अपोजिशन वाले भी, एक भी शिकायत उन्होंने किसी इंडिविजुअल के खिलाफ करी है, मुख्यमंत्री के खिलाफ करी है?
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਵਧਾਈਆਂ ਹੋਣ ਜੀ। ਕਿਵੇਂ ਦੇਖਦੇ ਹੋ ਲੁਧਿਆਣੇ ਦੀ ਜਿੱਤ ਨੂੰ ਜੀ? ਸਰ, ਕਿਵੇਂ ਦੇਖਦੇ ਹੋ ਲੁਧਿਆਣੇ ਦੀ ਜਿੱਤ ਨੂੰ ਜੀ?
ਲੁਧਿਆਣੇ ਦੀ ਜਿੱਤ ਬਹੁਤ ਵੱਡੀ ਜਿੱਤ ਹੋਈ ਹੈ। ਬਹੁਤ ਪਾਰਟੀ ਦੀ ਸਾਨੂੰ ਸਾਰਿਆਂ ਨੂੰ ਬਹੁਤ ਵੱਡੀ ਖੁਸ਼ੀ ਹੈ ਤੇ ਲੁਧਿਆਣਾ ਦੀ ਜਨਤਾ ਨੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਪਿਛਲੇ ਸਵਾ ਤਿੰਨ ਸਾਲ ਦੇ ਕੀਤੇ ਕੰਮਾਂ ਤੇ ਮੋਹਰ ਲਾਈ ਹੈ। ਤੇ ਇਹਨਾਂ ਸਾਰੀਆਂ ਪਾਰਟੀਆਂ ਨੂੰ, ਕਾਂਗਰਸ ਦਾ, ਬੀਜੇਪੀ ਦਾ, ਅਕਾਲੀ ਦਲ ਦਾ, ਜਿਹੜਾ ਇਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਕੂੜ ਪ੍ਰਚਾਰ ਉੱਥੇ ਕੀਤਾ, ਵੋਟਾਂ ਦੇ ਦੌਰਾਨ ਲੋਕਾਂ ਨਾਲ ਗਲਤ ਵਾਅਦੇ ਕੀਤੇ, ਜੁਮਲੇਬਾਜ਼ੀਆਂ ਕੀਤੀਆਂ, ਸਾਰੀਆਂ ਲੋਕਾਂ ਨੇ ਨਕਾਰਤੀਆਂ। ਸਾਡੀ ਲੈਂਡ ਪੂਲਿੰਗ ਸਕੀਮ ਬਾਰੇ ਬੜਾ ਇਹਨਾਂ ਨੇ ਰੌਲਾ ਰੱਪਾ ਪਾਇਆ ਔਰ ਲੁਧਿਆਣੇ ਦੇ ਲੋਕਾਂ ਨੇ ਮੋਹਰ ਲਾਤੀ ਵੀ ਨਹੀਂ, ਕਿ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਯਕੀਨ ਆ ਤੇ ਆਮ ਆਦਮੀ ਪਾਰਟੀ ਸਰਕਾਰ ਸਾਡੀਆਂ ਆਸਾਂ ਤੇ ਪੂਰਾ ਉਤਰੇਗੀ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮ ਨੇ ਜਿਹੜੇ ਮੂੰਹ ਚੜ ਕੇ ਬੋਲ ਰਹੇ ਨੇ ਤੇ ਲੋਕਾਂ ਨੇ ਇਹ ਵਿਸ਼ਵਾਸ ਕੀਤਾ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ। ਤੇ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਐਮਐਲਏ ਜਿੱਤ ਕੇ ਆਏ ਤੇ ਅੱਜ ਅਸੀਂ ਛਿਆਨਵੇਂ ਹੋ ਗਏ ਆ। ਇਹ ਸਾਡੀ ਸਰਕਾਰ ਦੇ ਕੀਤੇ ਕੰਮਾਂ ਤੇ ਪੰਜਾਬ ਦੇ ਲੋਕਾਂ ਦੁਆਰਾ ਲਾਈ ਸਭ ਤੋਂ ਵੱਡੀ ਮੋਹਰ ਹੈ।
ਸਰ, ਲੁਧਿਆਣੇ ਦੇ ਲੋਕਾਂ ਬਾਰੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਲੋਕਾਂ ਨੂੰ ਦੇਖੋ, ਧੰਨਵਾਦ ਕਰਦੇ ਹਾਂ ਲੋਕਾਂ ਦਾ। ਉਹਨਾਂ ਨੂੰ ਇਹ ਕਹਿਣਾ ਚਾਹਣਾ ਕਿ ਅਸੀਂ ਪਹਿਲਾਂ ਵੀ ਕੰਮ ਕੀਤੇ ਨੇ, ਜਿਹੜੇ ਵਾਅਦੇ ਹੁਣ ਕੀਤੇ ਨੇ ਲੋਕਾਂ ਦੇ ਨਾਲ, ਸਾਰੇ ਅਸੀਂ ਪੂਰੇ ਕਰਾਂਗੇ। ਉੱਥੋਂ ਦੀ ਜਿਹੜੀਆਂ ਵੀ ਸਕੀਮਾਂ ਨੇ, ਭਾਵੇਂ ਕੋਈ ਅਹ, ਆਪਣਾ ਇੰਡਸਟਰੀ ਦੀ ਹੋਵੇ, ਉਹਨਾਂ ਦੀਆਂ ਸਮੱਸਿਆਵਾਂ ਪਹਿਲਾਂ ਹੱਲ ਕੀਤੀਆਂ ਨੇ। ਲੁਧਿਆਣੇ ਨੂੰ ਇੱਕ ਨੰਬਰ ਦਾ ਸ਼ਹਿਰ ਬਣਾਉਣ ਦਾ ਜਿਹੜਾ ਬੀੜਾ ਚੁੱਕਿਆ, ਇੱਕ ਨੰਬਰ ਦਾ ਸ਼ਹਿਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਊਗੀ।
ਪੰਜਾਬ ਦੇ ਅੰਦਰ ਲੁਧਿਆਣਾ ਵੈਸਟ ਇੱਕ ਐਸਾ ਇਲਾਕਾ ਹੈਗਾ ਜਿੱਥੇ ਸਭ ਤੋਂ ਵੱਧ ਇੰਡਸਟਰੀਲਿਸਟ ਰਹਿੰਦੇ ਨੇਗੇ। ਜਿੰਨੀਆਂ ਇੰਡਸਟਰੀ ਦੀਆਂ ਪਾਲਿਸੀਆਂ ਅਸੀਂ ਲੈ ਕੇ ਆਏਗੇ, ਉਹਨਾਂ ਤੇ ਮੋਹਰ ਲਾਈ ਆ। ਚੁਰੰਜਾ ਹਜ਼ਾਰ ਤੋਂ ਵੱਧ ਅਸੀਂ ਪੰਜਾਬ ਦੇ ਅੰਦਰ ਨੌਕਰੀਆਂ ਦੇ ਚੁੱਕੇ ਆ, ਉਹਦੇ ਤੇ ਲੋਕਾਂ ਨੇ ਮੋਹਰ ਲਾਈ ਆ। ਯੁੱਧ ਨਸ਼ਿਆਂ ਦੇ ਵਿਰੁੱਧ ਬਹੁਤ ਵੱਡੀ ਲੜਾਈ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਲੜ ਰਹੇ ਨੇ, ਉਹਦੇ ਤੇ ਲੋਕਾਂ ਨੇ ਮੋਹਰ ਲਾਈ ਆ। ਪੰਜਾਬ ਦੇ ਲੋਕਾਂ ਨੇ ਜੋ ਅਸੀਂ ਪਾਲਿਸੀਆਂ ਲੈ ਕੇ ਆ ਰਹੇ ਆ, ਉਹਨਾਂ ਸਾਰੀਆਂ ਨੂੰ ਪੰਜਾਬ ਦੇ ਲੋਕਾਂ ਨੇ ਸਵੀਕਾਰ ਕੀਤਾਗਾ ਔਰ ਜੋ ਕਰਪਸ਼ਨ ਦੇ ਅਗੇਂਸਟ ਇੱਕ ਵੱਡੀ ਜੰਗ ਲੜ ਰਹੇ ਹੈਗੇ, ਉਹਨੂੰ ਲੋਕਾਂ ਨੇ ਸਪੋਰਟ ਕੀਤਾਗਾ ਕਿ ਅੱਗੇ ਲੈ ਕੇ ਜਾਓ। ਤੇ ਇਹਦਾ ਮਤਲਬ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹ ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ ਲੋਕਾਂ ਦੇ ਕੰਮ ਕਰ ਰਹੀ ਹੈ।
ਬੀਜੇਪੀ ਤੇ ਕਾਂਗਰਸ ਨੇ ਪੂਰਾ ਜ਼ੋਰ ਲਾਇਆ, ਕਈ ਵੱਡੇ ਵੱਡੇ ਪ੍ਰਚਾਰ ਕਰਨ ਲਈ ਵੀ ਆਏ ਸੀ। ਇਹ ਚੋਣਾਂ ਦੇ ਪਿਛੜਨ ਦਾ ਕਾਰਨ ਕੀ ਮੰਨਦੇ ਹੋ? ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਇਸੇ ਸੀਟ ਦੇ ਉੱਪਰ ਬੀਜੇਪੀ ਬਹੁਤ ਵੋਟਾਂ ਲੈਂਦੀ ਨਜ਼ਰ ਆਈ ਸੀ।
ਦੇਖੋ, ਜਦੋਂ ਭਾਰਤੀ ਜਨਤਾ ਪਾਰਟੀ ਦੇ ਦਿੱਲੀ ਦੇ ਮੁੱਖ ਮੰਤਰੀ ਜੀ ਆਏ, ਉਹਨਾਂ ਨੂੰ ਨਾ ਪੰਜਾਬ ਦਾ ਕਲਚਰ ਪਤਾ ਸੀ, ਨਾ ਉਹਨਾਂ ਨੂੰ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਬਾਰੇ ਪਤਾ ਸੀ, ਨਾ ਹੀ ਕੋਈ ਗੱਲ ਬੋਲ ਸਕੇ, ਬਲਕਿ ਜੇ ਝੂਠ ਬੋਲਣ ਲੱਗੇ ਤਾਂ ਤੁਹਾਡੇ ਕੈਮਰੇ ਨੇ ਝੂਠ ਫੜ ਲਿਆ, ਝੂਠ ਉਹ ਲੋਕਾਂ ਦੇ ਸਾਹਮਣੇ ਆ ਗਿਆ। ਸੋ ਲੋਕਾਂ ਨੂੰ ਪਤਾ ਲੱਗ ਗਿਆ ਕਿ ਭਾਰਤੀ ਜਨਤਾ ਪਾਰਟੀ ਇੱਕ ਝੂਠੀ ਪਾਰਟੀ ਆ, ਝੂਠ ਦੇ ਸਹਾਰੇ ਚੱਲਦੀ ਆ। ਝੂਠ ਲੰਬਾ ਸਮਾਂ ਨਹੀਂ ਚੱਲ ਸਕਦਾ, ਝੂਠ ਲੰਬੇ ਸਮੇਂ ਬਾਅਦ ਖਤਮ ਹੁੰਦਾਗਾ। ਔਰ ਦਿੱਲੀ ਦੇ ਅੰਦਰ ਜੋ ਮਾਡਲ ਲੈ ਕੇ ਅਰਵਿੰਦ ਕੇਜਰੀਵਾਲ ਜੀ ਆਏ ਸੀ, ਜਿਸ ਮਾਡਲ ਨੂੰ ਅਸੀਂ ਪੰਜਾਬ 'ਚ ਲੈ ਕੇ ਆਏ, ਉਹੀ ਮਾਡਲ ਅੱਜ ਗੁਜਰਾਤ ਦੇ ਲੋਕਾਂ ਦੇ ਸਿਰ ਚੜ੍ਹ ਕੇ ਬੋਲਿਆ। ਗੁਜਰਾਤ ਦੇ ਵਿੱਚ ਅਸੀਂ ਆਪੋਜੀਸ਼ਨ 'ਚ ਹੁੰਦੇ ਹੋਏ ਵੀ ਅਸੀਂ ਆਪੋਜੀਸ਼ਨ 'ਚ ਹੁੰਦੇ ਹੋਏ ਵੀ ਉੱਥੇ ਇੱਕ ਬਹੁਤ ਵੱਡੀ ਜਿੱਤ ਦਰਜ ਕੀਤੀ ਆ। ਇਸ ਗੱਲ ਦਾ ਸੰਕੇਤ ਆ, ਇਸ ਗੱਲ ਦਾ ਸਬੂਤ ਆ ਕਿ ਗੁਜਰਾਤ ਦੇ ਅੰਦਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ। ਹੋਰ ਬਹੁਤ ਸਾਰੇ ਰਾਜਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ।
ਅਕਾਲੀ ਦਲ ਦੀ ਆਪਣੀ ਗਲਤੀਆਂ ਤੇ ਕਬੂਲਨਾਮਾ, ਉਸ ਤੋਂ ਬਾਅਦ ਮਾਫੀਨਾਮਾ, ਉਹ ਵੀ ਕੰਮ ਨਹੀਂ ਆਇਆ।
ਦੇਖੋ, ਅਕਾਲੀ ਦਲ ਨਾ ਹੁਣ ਇੱਕ ਬੀਤੇ ਸਮੇਂ ਦੀ ਪਾਰਟੀ ਹੋ ਗਈ, ਇੱਕ ਹਿਸਟਰੀ ਬਣ ਚੁੱਕਿਆ ਅਕਾਲੀ ਦਲ ਕਿ ਇੱਕ ਅਕਾਲੀ ਦਲ ਹੁੰਦਾ ਸੀ। ਅੱਜ ਅਕਾਲੀ ਦਲ ਦਾ ਨਾਮ ਲੈਣ ਵਾਲਾ ਕੋਈ ਬਚਿਆ ਨਹੀਂ, ਕਿਉਂਕਿ ਜਿਨ੍ਹਾਂ ਨੇ ਧਰਮ ਦੇ ਨਾਲ ਪੰਗਾ ਲਿਆ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ ਪੰਗਾ ਲਿਆ, ਜਿਨ੍ਹਾਂ ਨੇ ਧਰਮ ਨੂੰ ਬਰਬਾਦ ਕਰਨ ਦਾ ਯਤਨ ਕੀਤਾ, ਉਹ ਦੁਬਾਰਾ ਪੰਜਾਬ 'ਚ ਕਦੇ ਅੱਗੇ ਨਹੀਂ ਵਧ ਸਕਦੇ। ਸੋ ਉਹਨਾਂ ਨੂੰ ਹੁਣ ਆਪਣੀ ਪਾਰਟੀ ਬੰਦ ਕਰਕੇ ਜਿਹੜਾ ਉਹ ਬਿਜ਼ਨਸ ਕਰਦੇ ਨੇ ਨਾ, ਆਪਣਾ ਪਰਿਵਾਰ ਦਾ ਬਿਜ਼ਨਸ ਕਰਦੇ, ਉਹ ਬਿਜ਼ਨਸ ਕਰ ਲੈਣਾ ਚਾਹੀਦਾ।
ਸੰਜੀਵ ਅਰੋੜਾ ਸਾਹਿਬ ਹੁਣ ਕੈਬਨਿਟ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ।
ਬਹੁਤ ਜਲਦੀ ਇਸ ਦੇ ਉੱਤੇ ਫੈਸਲਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਲੈਣਗੇ।
आम आदमी पार्टी की वो चुनावों में मिली जीत के जश्न में आम आदमी पार्टी के वर्कर डूबे हुए हैं।
ਇੱਕ ਆਖਰੀ ਸਵਾਲ, ਵੀਹ ਸੌ ਸਤਾਈ ਨੂੰ ਫਾਈਨਲ ਮੈਚ ਕਿਹਾ ਜਾ ਰਿਹਾ, ਕਿਉਂਕਿ ਵਿਰੋਧੀ ਕਹਿੰਦੇ ਸੀ ਇਹ ਸੱਤਾ ਦਾ ਸੈਮੀਫਾਈਨਲ ਹੈ, ਆ ਤੇ ਤੁਸੀਂ ਜਿੱਤ ਲਿਆ, ਹੁਣ ਫਾਈਨਲ ਦੇ ਵਿੱਚ ਕੀ ਰਹੇਗਾ ਨਤੀਜਾ?
उस जश्न में शामिल हुए हैं वित्त मंत्री पंजाब हरपाल सिंह चीमा। उनसे बातचीत करेंगे कि पंजाब में लुधियाना वेस्ट की सीट पर जिस तरह से लोगों का फतवा आया, आम आदमी पार्टी को बड़ी जीत मिली, गुजरात में आम आदमी पार्टी के उम्मीदवार को बड़ी जीत मिली, उसके बारे में क्या कहना है?
ਦੇਖੋ, ਵਿਰੋਧੀਆਂ ਨੇ ਕਿਹਾ ਸੀ, ਅਸੀਂ ਤਾਂ ਕਿਹਾ ਵੀ ਨਹੀਂ ਸੀਗਾ। ਅਸੀਂ ਤਾਂ ਕਹਿੰਦੇ ਸੀ ਭਾਈ ਅਸੀਂ ਤਾਂ ਬਤੌਰ ਨਿਮਾਣੇ ਪੰਜਾਬ ਦੇ ਸੇਵਕ ਹੁੰਦੇ ਹੋਏ ਹੱਥ ਬੰਨ੍ਹ ਰਹੇ ਸੀ।
और अरविंद केजरीवाल पर जो इल्जाम लगाए जा रहे थे, उनकी राजनीति को लेकर सवाल खड़े किए जा रहे थे, उनके बारे में बातचीत।
ਉਹ ਹੰਕਾਰ ਕਰ ਰਹੇ ਸੀਗੇ ਵੀ ਅਸੀਂ ਸਤਾਈ ਚ ਜਿੱਤਾਂਗੇ, ਅਸੀਂ ਇਹ ਕਰਾਂਗੇ, ਟਰਾਇਲ ਆ, ਟ੍ਰੇਲਰ ਆਗਾ।